ਵੀ ਆਗੂ ਰੈਲੀ ਕਰ ਰਿਹਾ ਤਾਂ ਉਹ ਵਧੀਆ ਸੰਦੇਸ਼ ਆ। ਅੱਜ ਜਿਹੜਾ ਹੈਗਾ ਕਾਂਗਰਸ ਦਾ ਵਰਕਰ ਆ, ਉਹ ਸਰਕਾਰ ਨਾ ਹੋਣ ਦੇ ਕਾਰਨ ਨਿਰਾਸ਼ ਹੋ ਕੇ ਉਹ ਘਰੇ ਬੈਠਾ। ਜੇਕਰ ਕੋਈ ਵੀ ਆਗੂ ਉਹਨੂੰ ਘਰਾਂ ਦੇ ਵਿੱਚੋਂ ਕੱਢ ਕੇ ਪਾਰਟੀ ਦੇ ਨਾਲ ਤੋਰਦਾ ਤਾਂ ਇਹ ਬਹੁਤ ਵਧੀਆ ਮੈਸੇਜ ਆ।
ਔਰ ਹੁਣ ਜਿਹੜਾ ਮਸਲਾ ਉੱਠ ਰਿਹਾ ਹੈਗਾ, ਕੱਲ ਅਸੀਂ ਦੇਖ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਪੋਸਟਾਂ ਪਾਈਆਂ ਜਾ ਰਹੀਆਂ ਸੀਗੀਆਂ ਕਿ ਜਿਹੜੀ ਇੱਕੀ ਤਰੀਕ ਨੂੰ ਮੋਗੇ ਦੇ ਵਿੱਚ ਰੈਲੀ ਹੋਣੀ ਹੈ, ਉਹਦੇ ਵਿੱਚ ਪੋਸਟਰ ਵਿਵਾਦ ਬੜਾ ਚੱਲਿਆ। ਉਹ ਪੋਸਟਰ ਵਿਵਾਦ ਕਿਉਂ ਚੱਲਿਆ? ਕਿਉਂਕਿ ਜਦੋਂ ਕਾਂਗਰਸ ਇੱਕ ਮੁੱਠ ਹੈ ਪੰਜਾਬ ਦੇ ਵਿੱਚ, ਬਿਲਕੁਲ ਸਾਰੇ ਵਰਕਰ ਹੀ ਗਿਣੇ ਜਾਂਦੇ ਨੇ।
ਵਰਕਰ ਜਿਹੜੇ ਜਿਹੜੇ ਕਿ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਜਿਹੜੇ ਪਾਰਟੀ ਨਾਲ ਜੁੜੇ ਹੋਏ ਆ, ਉਹ ਵਰਕਰ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਆ, ਠੀਕ ਹੈ। ਪਰ ਜਿੱਥੋਂ ਤੱਕ ਜੇ ਕੋਈ ਆਗੂ ਕਹੇ ਕਿ ਮੈਂ ਹੀ ਇੱਕ ਹਲਕੇ ਦੇ ਵਿੱਚ, ਮੇਰੇ ਬਿਨਾਂ ਕੋਈ ਵੀ ਇੱਥੇ ਕੁਝ ਨਹੀਂ ਹੋ ਸਕਦਾ, ਪੱਤਾ ਨਹੀਂ ਝੁੱਲੂਗਾ, ਇਹ ਗੱਲ ਗਲਤ ਆ ਬਿਲਕੁਲ।
ਸ਼ਹਿਰ ਦੇ ਵਿੱਚ ਸੁਣ ਰਹੇ ਹੈਗੇ ਆ, ਸਾਨੂੰ ਵੀ ਜਾਣਕਾਰਾਂ ਸੂਤਰਾਂ ਤੋਂ ਪਤਾ ਚੱਲ ਰਿਹਾ ਹੈਗਾ ਕਿ ਨਵਜੋਤ ਸਿੰਘ ਸਿੱਧੂ ਇਸ ਵੇਲੇ ਦੋ ਘਰਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਪਹਿਲਾ ਘਰ ਆ ਰਿਹਾ ਹੈਗਾ ਨਿਹਾਲ ਸਿੰਘ ਵਾਲਾ ਮਹੇਸ਼ਿੰਦਰ ਦਾ ਔਰ ਦੂਸਰਾ ਘਰ ਆ ਰਿਹਾ ਹੈਗਾ ਦਰਸ਼ਨ ਬਰਾੜ ਦਾ। ਵੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. Voice Punjab Time ਦੇ ਉੱਪਰ ਅਸੀਂ ਤੁਹਾਨੂੰ ਦੱਸਣ ਜਾ ਰਹੇ ਹੈਗੇ ਹਾਂ ਕਿ ਇੱਕੀ ਤਰੀਕ ਨੂੰ ਨਵਜੋਤ ਸਿੰਘ ਸਿੱਧੂ ਦੀ ਰੈਲੀ, ਜੀ ਹਾਂ ਬਿਲਕੁਲ, ਨਵਜੋਤ ਸਿੰਘ ਸਿੱਧੂ ਦੀ ਰੈਲੀ ਜਿਹੜੀ ਹੈਗੀ ਹੈ ਜਿੱਤੇਗਾ ਪੰਜਾਬ ਜਿਹੜੀ ਹੈਗੀ ਹੈ ਮੋਗਾ ਦੇ ਵਿੱਚ ਹੋਣ ਜਾ ਰਹੀ ਹੈਗੀ ਹੈ। ਔਰ ਇਹਨੂੰ ਲੈ ਕੇ ਜਿਹੜਾ ਹੈਗਾ ਹੁਣ ਮੋਗਾ ਦੇ ਵਿੱਚ ਸਿਆਸਤ ਜਿਹੜੀ ਕਾਂਗਰਸੀਆਂ ਦੇ ਵਿੱਚ ਆਪਸੀ ਬੜੀ ਜਿਹੜੀ ਹੈਗੀ ਹੈ ਉਹ ਭੜਕ ਰਹੀ ਹੈਗੀ ਹੈ, ਕਿਉਂਕਿ ਆਮ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਹੈਗੀਆਂ ਨੇ ਕਿ ਜਿਹੜਾ ਮੋਗਾ ਦੀ ਰੈਲੀ ਦੇ ਵਿੱਚ ਮੋਗਾ ਹਲਕਾ ਇੰਚਾਰਜ ਦਾ ਜਿਹੜਾ ਪੋਸਟਰ ਲਗਾਇਆ ਗਿਆ, ਫੋਟੋ ਲਗਾਈ ਗਈ ਹੈ MalvikaSood ਦੀ, ਉਹਨਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈਗਾ ਕਿ ਇਹ ਮੈਨੂੰ ਪੁੱਛਿਆ ਨਹੀਂ ਗਿਆ ਹੈਗਾ। ਔਰ ਕੁਝ ਜਿਹੜੇ ਕਾਂਗਰਸੀ ਵਰਕਰ ਹੈਗੇ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਬਿਲਕੁਲ ਹੀ ਨਹੀਂ ਪੁੱਛਿਆ ਜਾ ਰਿਹਾ ਕਿ ਮੋਗਾ ਦੇ ਵਿੱਚ ਜਿਹੜੀ ਹੈਗੀ ਹੈ ਨਵਜੋਤ ਸਿੰਘ ਸਿੱਧੂ ਦੀ ਇੱਕੀ ਤਰੀਕ ਨੂੰ ਰੈਲੀ ਹੋ ਰਹੀ ਹੈ। ਸਾਡੇ ਨਾਲ ਇਸ ਵੇਲੇ ਬੜੇ ਹੀ ਆਗੂ ਕਾਂਗਰਸੀ ਹੈਗੇ ਨੇ, ਰਿੱਕੀ ਸਰਪੰਚ ਦੀ ਗੱਲ ਕਰਦੇ ਉਹਨਾਂ ਨਾਲ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਕਾਫੀ ਚਰਚਾਵਾਂ ਦਾ ਜਿਹੜਾ ਵਿਸ਼ਾ ਬਣਿਆ ਹੋਇਆ ਮੋਗਾ ਦੀ ਰੈਲੀ ਨੂੰ ਲੈ ਕੇ, ਮੁੱਖ ਮੰਤਵ ਕੀ ਹੈ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੀਆਂ ਧੜਾਧੜ ਹੁਣ ਰੈਲੀਆਂ ਸ਼ੁਰੂ ਕਰ ਰਹੇ ਨੇ?
ਸਭ ਤੋਂ ਪਹਿਲਾਂ ਕਾੜਾ ਜੀ ਤੁਹਾਡਾ ਧੰਨਵਾਦ ਮੈਨੂੰ ਇੱਥੇ ਬੁਲਾਉਣ ਵਾਸਤੇ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਨਵਜੋਤ ਸਿੱਧੂ ਦੀ ਰੈਲੀਆਂ ਦੀ, ਦੇਖੋ ਅਸੀਂ ਇਸ ਵੱਡੇ ਕੱਦ ਦੇ ਆਗੂ ਦੀ ਬਾਬਤ ਗੱਲ ਕਰਨ ਲੱਗੇ ਹਾਂ। ਅਸੀਂ ਉਸ ਕੱਦ ਦੇ ਆਗੂ ਤਾਂ ਨਹੀਂ ਗੇ, ਪਰ ਅਸੀਂ ਐਜ਼ ਏ ਵਰਕਰ ਹੋਣ ਦੇ ਨਾਤੇ ਅਸੀਂ ਸਮਝਦੇ ਹਾਂ ਕਿ ਜਿਹੜੀ ਇਹ ਰੈਲੀਆਂ ਚਾਹੇ ਕੋਈ ਵੀ ਕਾਂਗਰਸੀ ਆਗੂ ਕਰ ਰਿਹਾ, ਚਾਹੇ ਸਿੱਧੂ ਆ, ਚਾਹੇ ਮੰਨ ਲਓ ਹੋਰ ਵੀ ਕੋਈ ਆਗੂ, ਚਾਹੇ ਰਾਜਾ ਵੜਿੰਗ ਜੀ ਆ, ਚਾਹੇ ਪ੍ਰਤਾਪ ਸਿੰਘ ਬਾਜਵਾ, ਕੋਈ ਵੀ ਆਗੂ ਰੈਲੀ ਕਰ ਰਿਹਾ ਤਾਂ ਉਹ ਵਧੀਆ ਸੰਦੇਸ਼ ਆ।
ਅੱਜ ਜਿਹੜਾ ਹੈਗਾ ਕਾਂਗਰਸ ਦਾ ਵਰਕਰ ਆ, ਉਹ ਸਰਕਾਰ ਨਾ ਹੋਣ ਦੇ ਕਾਰਨ ਨਿਰਾਸ਼ ਹੋ ਕੇ ਉਹ ਘਰੇ ਬੈਠਾ। ਜੇਕਰ ਕੋਈ ਵੀ ਆਗੂ ਉਹਨੂੰ ਘਰਾਂ ਦੇ ਵਿੱਚੋਂ ਕੱਢ ਕੇ ਪਾਰਟੀ ਦੇ ਨਾਲ ਤੋਰਦਾ, ਤਾਂ ਇਹ ਬਹੁਤ ਵਧੀਆ ਮੈਸੇਜ ਆ। ਇਸ ਨਾਲ ਜਿਹੜੇ ਵਰਕਰ ਆ, ਉਹਨਾਂ ਦਾ ਹੌਸਲਾ ਬੁਲੰਦ ਹੋਊ।
ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਇੱਕ ਪਹਿਲਾਂ ਸਟੇਟਮੈਂਟ ਦੇ ਦਿੱਤੀ ਸੀਗੀ ਕਿ ਭਾਵੇਂ ਉਹ ਕਿਸੇ ਵੀ ਅਹੁਦੇ ਤੇ ਨਹੀਂ ਹੈਗੇ ਨੇ, ਪਰ ਉਹ ਇੱਕ ਕਾਂਗਰਸ ਦੇ ਜੁਝਾਰੂ ਵਰਕਰ ਨੇ।
ਜੀ।
ਪਰ ਹੁਣ ਜਿਹੜਾ ਮਸਲਾ ਉੱਠ ਰਿਹਾ ਹੈਗਾ, ਕੱਲ ਅਸੀਂ ਦੇਖ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਪੋਸਟਾਂ ਪਾਈਆਂ ਜਾ ਰਹੀਆਂ ਸੀਗੀਆਂ ਕਿ ਜਿਹੜੀ ਇੱਕੀ ਤਰੀਕ ਨੂੰ ਮੋਗੇ ਦੇ ਵਿੱਚ ਰੈਲੀ ਹੋਣੀ ਹੈ, ਉਹਦੇ ਵਿੱਚ ਪੋਸਟਰ ਵਿਵਾਦ ਬੜਾ ਚੱਲਿਆ।
ਹੂੰ
ਉਹ ਪੋਸਟਰ ਵਿਵਾਦ ਕਿਉਂ ਚੱਲਿਆ? ਕਿਉਂਕਿ ਜਦੋਂ ਕਾਂਗਰਸ ਇੱਕ ਮੁੱਠ ਹੈ ਪੰਜਾਬ ਦੇ ਵਿੱਚ।
ਦੇਖੋ ਜੀ, ਨਵਜੋਤ ਸਿੰਘ ਸਿੱਧੂ ਨੇ ਜਿਹੜੀ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਬੈਨਰ ਦੇ ਤਹਿਤ ਪਹਿਲੀ ਰੈਲੀ ਕੀਤੀ ਸੀ, ਉਹ ਮਹਿਰਾਜ ਦੇ ਵਿੱਚ ਹੋਈ ਸੀ। ਔਰ ਜਿੱਥੇ ਤੱਕ ਦੇਖੋ, ਅਸੀਂ ਵੀ ਮੀਡੀਆ ਰਾਹੀਂ ਜਾਂ ਕੋਈ ਸੱਜਣਾ ਵੀ ਦੋਸਤਾਂ ਦੇ ਰਾਹੀਂ ਸੁਣਦੇ ਹਾਂ, ਉਹ ਕਹਿੰਦੇ ਜੀ ਉੱਥੇ ਜਿਹੜੀ ਹੈ ਪੰਜਾਬ ਪ੍ਰੈਜ਼ੀਡੈਂਟ ਦੀ ਫੋਟੋ ਨਹੀਂ ਲੱਗੀ ਸੀ। ਅਕੋਰਡਿੰਗ ਟੂ ਪ੍ਰੋਟੋਕੋਲ ਕਹਿੰਦੇ ਵੀ ਉੱਥੇ ਫੋਟੋ ਲੱਗਣੀ ਜ਼ਰੂਰੀ ਸੀ।
ਜ਼ਰੂਰੀ ਹੈ, ਹੈ ਵੀ ਜ਼ਰੂਰੀ ਪ੍ਰੋਟੋਕਾਲ ਕਹਿੰਦਾ ਹੈਗਾ।
ਚਲੋ ਦੇਖੋ, ਪ੍ਰੋਟੋਕੋਲ ਦੇ ਅਕੋਰਡਿੰਗ ਪਾਰਟੀ ਦੇ ਕਿਸੇ ਵੀ ਆਗੂ ਨੂੰ ਉਹ ਵੀ ਪ੍ਰੋਟੋਕੋਲ ਦੇ ਵਿੱਚ ਰਹਿਣਾ ਚਾਹੀਦਾ।
ਬਿਲਕੁਲ
ਔਰ ਉਸ ਤੋਂ ਅਗਲੀ ਰੈਲੀ ਹੋਈ ਸੀ ਕੋਟ ਸ਼ਮੀਰ, ਔਰ ਉਸ ਦੇ ਵਿੱਚ ਉਸ ਪ੍ਰੋਟੋਕੋਲ ਨੂੰ ਫੋਲੋ ਕੀਤਾ ਗਿਆ। ਉਸ ਦੇ ਤਹਿਤ ਜਿਹੜੀ ਆ ਪੰਜਾਬ ਪ੍ਰੈਜ਼ੀਡੈਂਟ ਦੀ ਫੋਟੋ ਉੱਥੇ ਲੱਗੀ ਆ, ਔਰ ਹਲਕਾ ਇੰਚਾਰਜ ਆ ਜਿਹੜੇ ਉੱਥੋਂ ਦੇ, ਉਹ ਉਹਨਾਂ ਨੇ ਰੈਲੀ ਕੀਤੀ ਸੀ।
ਜੀ ਜੀ ਬਿਲਕੁਲ।
ਉਸ ਤੋਂ ਬਾਅਦ ਇੱਕ ਰੈਲੀ ਹੋਈ ਹੁਸ਼ਿਆਰਪੁਰ, ਉਹਨੂੰ ਉੱਥੇ ਵੀ ਜਿਹੜਾ ਪ੍ਰੋਸੈਸ ਆ ਅਡਾਪਟ ਕੀਤਾ ਗਿਆ। ਹੁਣ ਜਦੋਂ ਤੱਕ ਜਿਹੜੀ ਗੱਲ ਆ ਜਾਂਦੀ ਮੋਗੇ ਦੀ, ਔਰ ਉਸੇ ਪ੍ਰੋਟੋਕੋਲ ਦੇ ਮੁਤਾਬਕ ਜਿਹੜੀ ਹਲਕਾ ਇੰਚਾਰਜ ਦੀ ਫੋਟੋ ਵੀ ਉਹਦੇ ਤੇ ਲਾਈ ਗਈ ਹੈ। ਔਰ ਮੈਂ ਮੀਡੀਆ ਰਾਹੀਂ ਪਤਾ ਲੱਗਾ, ਅਖਬਾਰ ਦੇ ਵਿੱਚ ਵੀ ਖਬਰ ਆਈ ਕਿ ਹਲਕਾ ਇੰਚਾਰਜ ਇਸ ਗੱਲ ਤੇ ਇਤਰਾਜ਼ ਕਰ ਰਹੀ ਹੈ ਕਿ ਮੇਰੀ ਫੋਟੋ ਮੇਰੇ ਪੁੱਛੇ ਬਿਨਾਂ ਕਿਉਂ ਲਾਈ।
ਨਹੀਂ, ਉਹ ਮੇਨ ਕਾਰਨ ਕੀ ਹੈ, ਉਹੀ ਅਸੀਂ ਪੁੱਛਣਾ ਚਾਹੁੰਦੇ, ਕਿਉਂਕਿ ਕੱਲ ਦਾ ਚਰਚਾ ਕਾਫੀ ਵਿਸ਼ਾ ਬਣਿਆ ਹੋਇਆ ਹੈਗਾ। ਕੱਲ ਤਖਤੂਪੁਰਾ ਮੇਲਾ ਸਾਹਿਬ ਦੇ ਵਿੱਚ ਵੀ ਕੁਝ ਜਿਹੜੇ ਕਾਂਗਰਸੀ ਆਗੂ ਹੈਗੇ ਨੇ, ਉਹਨਾਂ ਵੱਲੋਂ ਵੀ, ਵਰਕਰ ਹੈਗੇ ਨੇ, ਉਹਨਾਂ ਵੱਲੋਂ ਕਿਹਾ ਗਿਆ ਜੀ ਸਾਨੂੰ ਪੁੱਛਿਆ ਨਹੀਂ ਜਾ ਰਿਹਾ ਰੈਲੀਆਂ ਬਾਰੇ, ਇਹ ਰੈਲੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਐ ਨਹੀਂ ਲੱਗਦਾਗਾ ਵੀ ਜਿਹੜੀ ਪਿੱਛੇ ਦੋ ਚਾਰ ਦਿਨ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਬਾਘਾ ਪੁਰਾਣਾ ਆਏ ਸੀਗੇ, ਉਹਨੂੰ ਲੈ ਕੇ ਵੀ ਕੁਝ ਵਰਕਰਾਂ ਦੀ ਨਾਰਾਜ਼ਗੀ ਪਾਈ ਜਾ ਰਹੀ ਹੈ?
ਨਹੀਂ ਸਰ, ਨਾਰਾਜ਼ਗੀ ਦੀ ਕੋਈ ਗੱਲ ਨਹੀਂ, ਠੀਕ ਹੈ। ਜਿਹੜੀ ਗੱਲ ਹੈਗੀ ਆਪਾਂ ਮੋਗੇ ਵਿਧਾਨ ਸਭਾ ਹਲਕੇ ਤੱਕ ਹੀ ਸੀਮਿਤ ਰੱਖ ਲਈਏ ਤਾਂ ਜਿਹੜੀ ਇਹ ਰੈਲੀ ਹੋ ਰਹੀ ਹੈ, ਇਹ ਇਸ ਰੈਲੀ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਕਾਂਗਰਸੀ ਵਰਕਰ, ਮੈਂ ਲੀਡਰ ਨਹੀਂ ਕਹੂੰਗਾ, ਕਾਂਗਰਸੀ ਵਰਕਰ ਜਿਹੜੇ ਜਿਹੜੇ ਕਿ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਜਿਹੜੇ ਪਾਰਟੀ ਨਾਲ ਜੁੜੇ ਹੋਏ ਆ, ਉਹ ਵਰਕਰ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਆ, ਠੀਕ ਹੈ।
ਵਰਕਰ, ਕਿਉਂਕਿ ਇਸ ਵੇਲੇ ਬਿਲਕੁਲ ਸਾਰੇ ਵਰਕਰ ਹੀ ਗਿਣੇ ਜਾਂਦੇ ਨੇ।
ਪਰ ਜਿੱਥੋਂ ਤੱਕ ਜੇ ਕੋਈ ਆਗੂ ਕਹੇ ਕਿ ਮੈਂ ਹੀ ਇੱਕ ਹਲਕੇ ਦੇ ਵਿੱਚ ਮੇਰੇ ਬਿਨਾਂ ਕੋਈ ਵੀ ਇੱਥੇ ਕੁਝ ਨਹੀਂ ਹੋ ਸਕਦਾ, ਪੱਤਾ ਨਹੀਂ ਝੁੱਲੂਗਾ, ਇਹ ਗੱਲ ਗਲਤ ਆ ਬਿਲਕੁਲ। ਇਸ ਗੱਲ ਦਾ ਵਰਕਰਾਂ ਦੇ ਵਿੱਚ ਪੂਰਾ ਰੋਸ ਆ।
ਠੀਕ ਹੈ, ਹਲਕਾ ਇੰਚਾਰਜ, ਹਾਂ ਦੇਖੋ, ਜੇ ਕੋਈ ਪਾਰਟੀ ਦੇ ਲੀਡਰਸ ਦੇ ਵਿੱਚ ਵੀ ਡਿਫਰੈਂਸ ਹੋ ਸਕਦਾ, ਪਰਿਵਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਮਤਭੇਦ ਹੋ ਸਕਦੇ ਆ, ਠੀਕ ਹੈ, ਕੋਈ ਸ਼ੱਕ ਨਹੀਂ ਕਿ ਦੇਖੋ ਪਾਰਟੀ, ਕਾਂਗਰਸ ਪਾਰਟੀ ਕਿੱਡੀ ਵੱਡੀ ਪਾਰਟੀ ਹੈ, ਇਹਦੇ ਵਿੱਚ ਵੀ ਡਿਫਰੈਂਸਸ ਹੋ ਸਕਦੇ ਆ।
ਹੋ ਸਕਦੇ ਹੋ ਸਕਦੇ ਕੋਈ
ਉਹਦਾ ਜਿਹੜਾ ਨਿਪਟਾਰਾ ਉਹ ਅੰਦਰ ਬੈਠ ਕੇ ਹੋਣਾ ਵਧੀਆ ਗੱਲ ਆ, ਚੰਗਾ ਹੋਣਾ ਵੀ ਚਾਹੀਦਾ ਔਰ ਕਰਨਾ ਵੀ ਚਾਹੀਦਾ। ਪਰ ਜੇਕਰ ਆਪਾਂ ਖੁੱਲ੍ਹੇਆਮ ਇਹ ਵਿਰੋਧ ਕਰਦੇ ਹਾਂ ਕਿ ਇੱਥੇ ਪਹੁੰਚਣਾ ਨਹੀਂ, ਇਹ ਕਾਂਗਰਸ ਦੀ ਰੈਲੀ ਨਹੀਂ, ਇਸ ਦਾ ਮਤਲਬ ਇਹ ਆ ਕਿ ਜਿਹੜੇ ਵਰਕਰ ਉੱਥੇ ਜਾਣਗੇ ਉਹ ਕਾਂਗਰਸੀ ਨਹੀਂ। ਹਲਕਾ ਇੰਚਾਰਜ ਦੀ ਜਿਹੜੀ ਇਹ ਸੋਚਣੀ ਆ ਜਾਂ ਇਹ ਮੀਡੀਆ ਦੇ ਵਿੱਚ ਆ ਕੇ ਕਹਿਣਾ, ਇਹ ਬਹੁਤ ਹੀ ਮੈਂ ਕਹਿੰਦਾ ਵੀ ਸ਼ਰਮਨਾਕ ਆ। ਕਿਸੇ ਨੂੰ ਜੇ ਉਹਨਾਂ ਦਾ ਮਨ ਖੁਦ ਦਾ ਨਹੀਂ ਜਾਣਦਾ ਹਲਕਾ ਇੰਚਾਰਜ ਦਾ, ਤਾਂ ਉਹ ਨਾ ਜਾਣ।
ਪਰ ਉਹਨਾਂ ਵੱਲੋਂ ਓਪਨਲੀ ਤਾਂ ਨਹੀਂ ਕਿਹਾ ਗਿਆ ਜੀ, ਇਹ ਵੀ ਓਪਨਲੀ ਤਾਂ ਕੋਈ ਉਹਨਾਂ ਨੇ ਸਟੇਟਮੈਂਟ ਨਹੀਂ ਦਿੱਤੀ ਹੈ ਨਾ।
ਸਟੇਟਮੈਂਟ ਅਖਬਾਰ ਚ ਆਈ ਹੈ ਜੀ?
ਅਖਬਾਰ 'ਚ ਹੀ ਇਹ ਸਟੇਟਮੈਂਟ ਆਈ ਆ, ਉਹਦੇ ਵੀ ਲਿਖਿਆ ਜਾਣਕਾਰ ਸੂਤਰਾਂ ਤੋਂ ਪਤਾ ਲੱਗ ਰਿਹਾ।
ਨਹੀਂ, ਦੇਖੋ ਜਦੋਂ ਅਖਬਾਰ 'ਚ ਜੇ ਉਹ ਦੇਖੋ ਹਲਕਾ ਇੰਚਾਰਜ ਕਹਿ ਰਹੇ ਆ ਕਿ ਮੈਂ ਇਹ ਰੈਲੀ ਨਵਜੋਤ ਆਪਣਾ ਕਾਂਗਰਸ ਦੀ ਰੈਲੀ ਨਹੀਂ, ਮੈਂ ਯਾਦ ਕਰਾਉਣਾ ਚਾਹਣਾ ਕਿ ਦੋ ਸਾਲ ਪਹਿਲਾਂ ਇਹੀ ਨਵਜੋਤ ਸਿੰਘ ਸਿੱਧੂ ਸੀਗੇ ਜਿਨ੍ਹਾਂ ਨੇ ਇੱਥੇ ਆ ਕੇ ਇਹਨਾਂ ਨੂੰ ਪਾਰਟੀ ਦੇ ਵਿੱਚ ਸਰਦਾਰ ਸੀਐਮ ਸਾਹਿਬ ਚੰਨੀ ਸਾਹਿਬ ਆਏ ਸੀ ਔਰ ਨਵਜੋਤ ਸਿੰਘ ਸਿੱਧੂ ਸਾਹਿਬ ਆਏ ਸੀ,
ਪਾਰਟੀ ਸ਼ਾਮਲ ਕਰਵਾਇਆ ਸੀ, ਸ਼ਾਮਲ ਕਰਵਾਇਆ ਸੀ। ਬਿਲਕੁਲ ਬਿਲਕੁਲ, ਦੋ ਸਾਲ ਪਹਿਲਾਂ ਕਰਵਾਇਆ ਸੀਗਾ ਇਹਨੂੰ।
ਉਹਨਾਂ ਨੇ ਜੁਆਇਨ ਕਰਾਇਆ ਸੀ, ਉਹੀ ਸਿੱਧੂ ਸਾਹਿਬ ਨੇ।
ਔਰ
ਠੀਕ ਹੈ, ਜਿਹੜੇ ਅਸੀਂ ਦੇਖੋ ਮੈਂ ਖੁਦ ਦੀ ਗੱਲ ਕਰਾਂ, ਸਾਡ ਅਸੀਂ ਉਸ ਟਾਈਮ ਪਾਰਟੀ ਦੇ ਨਾਲ ਉਦੋਂ ਵੀ ਖੜੇ ਸੀ, ਅੱਜ ਵੀ ਖੜੇ ਹਾਂ। ਉਸ ਟਾਈਮ ਜਿਹੜਾ ਕਾਂਗਰਸ ਦਾ ਐਮਐਲਏ ਡਾਕਟਰ ਹਰਜੋਤ ਕਮਲ ਸੀ, ਅਸੀਂ ਹਰਜੋਤ ਕਮਲ ਵਾਸਤੇ ਲੜਾਈ ਲੜੀ ਹੈ ਕਿ ਇਸ ਨੂੰ ਟਿਕਟ ਦਿੱਤੀ ਜਾਵੇ, ਪਰ ਪਾਰਟੀ ਨੇ ਜੋ ਫੈਸਲਾ ਕੀਤਾ ਅਸੀਂ ਪਾਰਟੀ ਦਾ ਫੈਸਲਾ ਮੰਨਦੇ ਹੋਏ ਹਲਕਾ ਇੰਚਾਰਜ ਦੀ ਡਟ ਕੇ ਮਦਦ ਕੀਤੀ ਹੈ। ਕਿਉਂ ਕੀਤੀ ਹੈ? ਸਾਡਾ ਕੋਈ ਪਰਸਨਲ ਰਿਲੇਸ਼ਨ ਨਹੀਂ ਗੇ, ਸਿਰਫ ਪਾਰਟੀ ਕਰਕੇ ਕਿ ਉਹ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਨਿਵਾਜਿਆ ਜੀ, ਪਾਰਟੀ ਮਗਰ ਜਾਓ।
ਵਰਕਰ ਵਰਕਰ ਨੇ ਪਾਰਟੀ ਮਗਰ ਜਾਣਾ, ਵਰਕਰ ਪਾਰਟੀ ਮਗਰ ਜਾ ਰਿਹਾ ਹੈਗਾ। ਸਰਪੰਚ ਸਾਹਿਬ, ਇੱਕ ਚੀਜ਼ ਹੋਰ ਜਿਹੜੀ ਆਮ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ, ਅਸੀਂ ਸ਼ਹਿਰ ਦੇ ਵਿੱਚ ਸੁਣ ਰਹੇ ਹੈਗੇ ਹਾਂ, ਸਾਨੂੰ ਵੀ ਜਾਣਕਾਰਾਂ ਸੂਤਰਾਂ ਤੋਂ ਪਤਾ ਚੱਲ ਰਿਹਾ ਹੈਗਾ ਕਿ ਨਵਜੋਤ ਸਿੰਘ ਸਿੱਧੂ ਇਸ ਵੇਲੇ ਦੋ ਘਰਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਪਹਿਲਾ ਘਰ ਆ ਰਿਹਾ ਹੈਗਾ ਨਿਹਾਲ ਸਿੰਘ ਵਾਲਾ ਮਹੇਸ਼ਿੰਦਰ ਦਾ, ਔਰ ਦੂਸਰਾ ਘਰ ਆ ਰਿਹਾ ਹੈਗਾ ਦਰਸ਼ਨ ਬਰਾੜ ਦਾ। ਵੀ ਜੇਕਰ ਇਹ ਦੋਨੇ ਪਰਿਵਾਰ ਇਕੱਠੇ ਹੋ ਜਾਂਦੇ ਨੇ, ਮੋਗੇ ਜ਼ਿਲ੍ਹੇ ਦੇ ਵਿੱਚ ਪਰਿਵਾਰ ਇਕੱਠੇ ਚੱਲਦੇ ਨੇ, ਤੇ ਹੋ ਸਕਦਾ ਵੀ ਕਾਂਗਰਸ ਨੂੰ ਬਹੁਤ ਵੱਡਾ ਜਿਹੜਾ ਹੈਗਾ ਉਹ ਹੁੰਗਾਰਾ ਮਿਲ ਸਕਦਾ। ਇਹਦੇ ਬਾਰੇ ਤੁਹਾਡੀ ਕੀ ਰਾਏ?
ਦੇਖੋ ਅਕਾੜਾ ਸਾਹਿਬ, ਤੁਸੀਂ ਮੇਰੇ ਕੱਦ ਤੋਂ ਵੱਡਾ ਸਵਾਲ ਮੈਨੂੰ ਪੁੱਛ ਲਿਆ। ਮੈਂ ਮੈਨੂੰ ਲੱਗਦਾ ਕਿ ਮੈਂ ਇਸ ਨਿੱਜੀ ਵਿਚਾਰ ਤਾਂ ਮੈਂ ਦੇ ਸਕਦਾ, ਪਰ ਇਹ ਹੈ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਆ ਵੀ ਦੋ ਪਰਿਵਾਰ, ਮੈਂ ਕਹਿੰਦਾ ਦੋ ਨਹੀਂ, ਚਾਹੇ ਸਾਡੇ ਮੋਗੇ ਜ਼ਿਲ੍ਹੇ ਦੇ ਕਹਿ ਲਓ ਦਸ ਪਰਿਵਾਰ ਵੀ ਹੋਣ, ਜੇਕਰ ਕੋਈ ਵੀ ਆਗੂ ਉਹਨਾਂ ਨੂੰ ਇਕੱਠੇ ਕਰਦਾ ਤਾਂ ਇਹ ਬਹੁਤ ਵਧੀਆ ਪਾਰਟੀ ਵਾਸਤੇ ਸੰਦੇਸ਼ ਹੈ। ਪਾਰਟੀ ਨੂੰ ਇਕੱਠਾ ਕਰਨਾ ਚਾਹੀਦਾ, ਚਾਹੇ ਦੋ ਹੋਣ, ਚਾਹੇ ਪੰਜ ਹੋਣ, ਚਾਹੇ ਦਸ ਹੋਣ, ਜਿਹੜੇ ਵੀ ਪਰਿਵਾਰ ਮੋਗੇ ਡਿਸਟ੍ਰਿਕਟ ਦੇ ਵਿੱਚ ਹੈਗੇ ਆ, ਸਾਰੇ ਆਗੂਆਂ ਨੂੰ ਰਲ ਮਿਲ ਕੇ ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਨਾ ਚਾਹੀਦਾ।
ਅੱਛਾ, ਅਗਲਾ ਇੱਕ ਹੋਰ ਮੇਰਾ ਸਵਾਲ ਆ ਜਾਂਦਾ ਹੈਗਾ ਕਿ ਜਿਸ ਤਰ੍ਹਾਂ ਕੱਲ ਦੀ ਸਿਰਫ ਚਰਚਾ ਜਿਹੜੀ ਚੱਲ ਰਹੀ ਹੈਗੀ, ਉਹ ਹਲਕਾ ਇੰਚਾਰਜ ਉੱਤੇ ਚੱਲ ਰਹੀ ਹੈਗੀ ਹੈ, ਇਹ ਕੀ ਤੁਹਾਡੀ ਜਿਹੜੀ ਇਸ ਰੈਲੀ ਨੂੰ ਲੈ ਕੇ ਜਿਹੜਾ ਹੈਗਾ ਵਰਕਰਾਂ ਦੀ ਵਰਕਰਾਂ ਦੀ ਆਪਸੀ ਕੋਈ ਅਹ, ਜ਼ਿਲ੍ਹਾ ਅਹ, ਇੰਚਾਰਜ ਨਾਲ, ਯਾਨੀ ਕਿ ਕਾਕਾ ਸੁਖਜੀਤ ਸਿੰਘ ਲੋਹਗੜ੍ਹ ਨਾਲ ਕੋਈ ਗੱਲਬਾਤ ਹੋਈ ਇਹਦੇ ਬਾਰੇ ਕਿ ਉਹਨਾਂ ਵੱਲੋਂ ਕੋਈ ਨਾ ਨੁੱਕਰ ਕੀਤੀ ਜਾ ਰਹੀ ਹੈਗੀ ਹੈ ਜਾਂ ਅਹ, ਉਹ ਹਮਾਇਤ ਕਰ ਰਹੇ ਨੇ ਰੈਲੀ ਦੀ?
ਦੇਖੋ ਜੀ, ਮੈਂ ਤਾਂ ਜਿਹੜੇ ਆਪਣੇ ਮੋਗਾ ਹਲਕੇ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂਆਂ ਨਾਲ ਮੇਰੀ ਆਮ ਹੀ ਗੱਲਬਾਤ ਹੋ ਰਹੀ ਹੈ, ਠੀਕ ਹੈ। ਸਾਰੇ ਆਗੂ ਇਸ ਗੱਲ ਵਾਸਤੇ ਤਤਪਰ ਆ ਕਿ ਇੱਕੀ ਦੀ ਰੈਲੀ ਹੈ, ਕਾਂਗਰਸ ਦੀ ਰੈਲੀ ਹੈ ਔਰ ਨਵਜੋਤ ਸਿੰਘ ਸਿੱਧੂ ਦੇ ਵਿਚਾਰ ਸੁਣਨ ਲਈ ਉਹ ਬੜੇ ਜੋਸ਼ੋ ਖਰੋਸ਼ ਨਾਲ ਲੱਗੇ ਹੋਏ ਆ, ਪਾਰਟ ਰੈਲੀ ਦੀ ਮਿਹਨਤ ਕਰ ਰਹੇ ਆ। ਔਰ ਜਿੱਥੇ ਤੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਜਾਂ ਹੋਰ ਆਗੂਆਂ ਦੀ ਗੱਲ ਆ, ਕੋਈ ਮੇਰੇ ਨਾਲ ਡਾਇਰੈਕਟ ਕਿਸੇ ਦੀ ਗੱਲ ਗੱਲ ਨਹੀਂ ਹੋਈਗੀ ਔਰ ਨਾ ਹੀ ਕੋਈ ਇਹੋ ਜਿਹੀ ਸੁਣਨ ਦੇ ਵਿੱਚ ਆਈ ਹੈ ਕਿ ਕੋਈ ਨਾ ਨੁੱਕਰ ਵਾਲੀ ਗੱਲ ਆ ਵੀ ਕੋਈ ਜ਼ਿਲ੍ਹਾ ਪ੍ਰਧਾਨ ਨਾ ਨੁੱਕਰ ਕਰ ਰਿਹਾ। ਹਾਂ, ਹਲਕਾ ਇੰਚਾਰਜ ਦਾ ਅਖਬਾਰ ਦੇ ਵਿੱਚ ਹੀ ਮੈਂ ਬਿਆਨ ਪੜ੍ਹਿਆ ਕਿ ਜਿਹੜੀ ਇਹ ਰੈਲੀ ਹੈ ਕਾਂਗਰਸ ਦੀ ਨਹੀਂ ਰੈਲੀ ਗੀ, ਔਰ ਮੈਂ ਨਹੀਂ ਮੰਨਦਾ ਕਿ ਕਾਂਗਰਸ ਦੀ ਰੈਲੀ ਨਹੀਂ, ਕਾਂਗਰਸ ਦੇ ਆਗੂ ਦੀ ਰੈਲੀ ਹੈ, ਸਾਬਕਾ ਪੀਸੀਸੀ ਪ੍ਰੈਜ਼ੀਡੈਂਟ ਦੀ ਰੈਲੀ ਹੈ, ਸਾਬਕਾ ਮੰਤਰੀ ਦੀ ਰੈਲੀ ਹੈ ਔਰ ਇਹ ਰੈਲੀ ਹੈ ਜਿਹੜੀ ਇਹ ਵੱਡੇ ਪੱਧਰ ਤੇ ਲੋਕਾਂ ਦੇ ਜੋਸ਼ੋ ਖਰੋਸ਼ ਦੇ ਨਾਲ ਕਾਮਯਾਬ ਹੋਊਗੀ।
ਆਮ ਵੀ ਚਰਚਾਵਾਂ ਚੱਲ ਰਹੀਆਂ ਹੈਗੀਆਂ ਜੀ, ਜਿਹੜਾ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖ ਰਹੇ ਹੈਗੇ ਆ ਕਿ ਨਵਜੋਤ ਸਿੰਘ ਸਿੱਧੂ ਹੁਣ ਜਿਹੜੇ ਹੈਗੇ ਨੇ ਅਹ, ਸਾਰਿਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਠੀਕ ਆ, ਤੁਹਾਡੀ ਆਪਸੀ ਜਿਹੜੀ ਕੋਈ ਅਹ, ਰੰਜਿਸ਼ ਹੈਗੀ ਆ ਉਹਨੂੰ ਪਾਸੇ ਰੱਖੋ, ਲੇਕਿਨ ਪਾਰਟੀ ਦੇ ਅਹ, ਸਮਰਪਿਤ ਤੁਸੀਂ ਇਕੱਠੇ ਹੋ।
ਜੀ, ਇਹ ਚੱਲਦਾ ਜੀ। ਇਹ ਦੇਖੋ, ਅਹ ਚੰਗੇ ਆਗੂ ਦੀ ਨਿਸ਼ਾਨੀ ਹੈ ਇਹ, ਚੰਗੇ ਪਰਿਵਾਰ ਦੇ ਮੁਖੀ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਸਾਰੇ ਪਰਿਵਾਰ ਨੂੰ ਇਕੱਠਾ ਕਰੇ। ਔਰ ਜੇਕਰ ਇਸ ਵਾਸਤੇ ਕੋਈ ਵੀ ਆਗੂ ਸਾਡੀ ਪਾਰਟੀ ਦਾ, ਕਾਂਗਰਸ ਪਾਰਟੀ ਦਾ ਕੋਈ ਵੀ ਆਗੂ, ਮੈਂ ਦੁਬਾਰਾ ਫੇਰ ਨਾਂ ਲੈ ਦਿੰਦਾ, ਚਾਹੇ ਉਹ ਪ੍ਰੈਜ਼ੀਡੈਂਟ ਪੰਜਾਬ ਪ੍ਰੈਜ਼ੀਡੈਂਟ RajaWarring ਜੀ ਹੋਣ, ਚਾਹੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਹੋਣ, ਚਾਹੇ ਐਕਸ ਪੀਸੀਸੀ ਪ੍ਰੈਜ਼ੀਡੈਂਟ ਨਵਜੋਤ ਸਿੰਘ ਸਿੱਧੂ ਜੀ ਹੋਣ, ਹੋਰ ਵੀ ਬੜੇ ਵੱਡੇ ਕੱਦਾਵਰ ਲੀਡਰ ਆ ਸਾਡੇ ਅਮ, ਪੰਜਾਬ ਦੇ, ਕੋਈ ਵੀ ਉਹਨਾਂ ਦੇ ਵਿੱਚੋਂ ਰਲ ਮਿਲ ਕੇ ਇਸ ਪਰਿਵਾਰ ਨੂੰ ਇਕੱਠਾ ਕਰਦਾ, ਇਸ ਪਰਿਵਾਰ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਉਹਨਾਂ ਦੇ ਵਿੱਚ ਜੋਸ਼ ਲਿਆਉਂਦਾ, ਤਾਂ ਇਹ ਪੰਜਾਬ ਦੇ ਕਾਂਗਰਸ ਵਾਸਤੇ ਔਰ ਭਵਿੱਖ ਵਾਸਤੇ ਬੜਾ ਵਧੀਆ ਮੈਸੇਜ ਹੈ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਸੈਸ ਲੈ ਕੇ ਚੱਲੇ ਆ, ਜਿਹੜੀ ਇਹ ਮੁਹਿੰਮ ਲੈ ਕੇ ਚੱਲੇ ਆ, ਇਹ ਪੰਜਾਬ ਦੇ ਵਿੱਚ ਅਗਲੀ ਸਰਕਾਰ ਲਿਆਉਣ ਦੇ ਵਿੱਚ ਕਾਮਯਾਬ ਹੋਊ।
ਅਹ ਬਿਲਕੁਲ ਜੀ, ਅਹ ਸਰਪੰਚ ਸਾਹਿਬ ਦਾ ਕਹਿਣਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਕਦਮ ਚੱਕਿਆ ਜਾ ਰਿਹਾ ਹੈਗਾ ਔਰ ਸਾਰੇ ਕਾਂਗਰਸ ਦੇ ਪਰਿਵਾਰ ਨੂੰ ਇਕੱਠਾ ਕਰਨ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਉੱਥੇ ਸਾਨੂੰ ਜਿਹੜਾ ਹੈਗਾ ਪੋਸਟਰ ਮੈਟਰ ਦੇ ਵਿੱਚ ਨਹੀਂ ਪੈਣਾ ਚਾਹੀਦਾ ਔਰ ਸਾਰਿਆਂ ਨੂੰ ਜਿਹੜਾ ਹੈਗਾ ਰਲ ਮਿਲ ਕੇ ਜਿਹੜੀ ਹੈਗੀ ਹੈ ਕਾਂਗਰਸ ਨੂੰ, ਖਾਸ ਕਰਕੇ ਕਾਂਗਰਸ ਨੂੰ ਅਹ, ਇਕਜੁੱਟ ਕਰਨ ਵਾਸਤੇ ਜੇਕਰ ਅਸੀਂ ਕੋਈ ਕਦਮ ਚੱਕਦੇ ਹੈਗੇ ਆ, ਚਾਹੇ ਉਹ ਨਵਜੋਤ ਸਿੰਘ ਸਿੱਧੂ ਕਦਮ ਚੱਕਦਾ ਹੈਗਾ, ਚਾਹੇ ਰਾਜਾ ਵੜਿੰਗ ਕਦਮ ਚੱਕਦਾ ਹੈਗਾ ਜਾਂ ਪ੍ਰਤਾਪ ਸਿੰਘ ਬਾਜਵਾ ਅਹ, ਕੋਈ ਕਦਮ ਚੱਕਦੇ ਨੇ, ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਹ, ਕਾਂਗਰਸ ਨੂੰ ਬਲ ਮਿਲਦਾ ਹੈਗਾ ਔਰ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਜਿਹੜੇ ਹੈਗੀਆਂ ਕਾਂਗਰਸ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਅਹ, ਸੀਟਾਂ ਜਿੱਤ ਸਕਦੀਆਂ ਨੇ ਤੇ ਉਹਦੇ ਲਈ ਜਿਹੜਾ ਹੈਗਾ ਕਾਂਗਰਸ ਨੂੰ ਜਿਹੜਾ ਹੈਗਾ ਇਕਜੁੱਟ ਹੋ ਕੇ ਚੱਲਣਾ ਪਊਗਾ।